ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਖੜ੍ਹੇ ਹਾਂ ਜੀ ਸ਼ੋਲਾਪੁਰ, ਮਹਾਰਾਸ਼ਟਰ ਦੇ ਵਿੱਚ, ਪੂਨੇ ਤੋਂ ਤਕਰੀਬਨ 250 ਕਿਲੋਮੀਟਰ ਤੇ ਇੱਥੋਂ ਹਜੂਰ ਸਾਹਿਬ ਵੀ 200-250 ਕਿਲੋਮੀਟਰ ਤੇ ਹੈ। ਨਾ ਹੀ ਇੱਥੇ ਕੋਈ ਗ੍ਰੰਥੀ ਹੈ, ਨਾ ਹੀ ਇੱਥੇ ਕੋਈ ਪ੍ਰਚਾਰਕ ਹੈ, ਨਾ ਹੀ ਇੱਥੇ ਕੋਈ ਰਾਗੀ ਸਿੰਘ ਹੈ, ਨਾ ਹੀ ਇੱਥੇ ਕੋਈ ਢਾਡੀ ਸਿੰਘ ਹੈ, ਨਾ ਹੀ ਇੱਥੇ ਕੋਈ ਲਾਂਗਰੀ ਸਿੰਘ ਹੈ। ਪਰ ਫਿਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੀਆਂ ਮਰਯਾਦਾਵਾਂ ਸੰਪੂਰਨ ਹੁੰਦੀਆਂ ਨੇ ਤੇ ਨਾ ਹੀ ਕੋਈ ਪੰਜਾਬੀ ਹੈ। ਤੇ ਮੈਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਕਿ ਇੱਥੇ ਭਾਸ਼ਾ ਜਿਹੜੀ ਹੈ, ਜੇ ਆਪਾਂ ਦੇਖਾਂਗੇ ਤਾਂ ਉਹ ਮਰਾਠੀ ਹੈ। ਜਿੱਦਾਂ ਬਾਹਰ ਪਾਣੀ ਦੀ ਟੂਟੀਆਂ ਲੱਗੀਆਂ ਨੇ, ਪਿਣ ਚਾਏ ਪਾਣੀ।